ਕਿਉਂਕਿ ਬਾਣੀ ਦੇ ਵਿੱਚ ਵੀ ਮਹਾਰਾਜ ਸਮਝਾਉਣਾ ਕਰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿ ਭਾਈ ਜਿਨ੍ਹਾਂ ਨੇ ਮਹਾਂਪੁਰਸ਼ਾਂ ਨਾਲ ਪਿਆਰ ਕੀਤਾ ਹੈ, ਰੱਬ ਤੇ ਰੱਬ ਦੇ ਪਿਆਰੇ ਨਾਲ ਪਿਆਰ ਕੀਤਾ ਹੈ, ਉਹ ਗੁਰਮੁਖ ਪਿਆਰਿਓ ਰੱਬ ਫਿਰ ਉਹਨਾਂ ਤੋਂ ਦੂਰ ਨਹੀਂ ਹੋਇਆ ਕਰਦਾ, ਉਹ ਅਕਾਲ ਪੁਰਖ ਨਹੀਂ ਦੂਰ ਹੋਇਆ ਕਰਦਾ। ਜਦ ਕਿ ਬਾਣੀ ਕਹਿ ਰਹੀ ਹੈ, ਹਰ ਜਨ ਹਰ ਦੁਈ ਏਕ ਹੈ, ਵਿਭ ਵਿਚਾਰ ਕਛ ਨਾਹੀ। ਮਹਾਰਾਜ ਕਹਿੰਦੇ ਭਾਈ ਹਰੀ ਅਤੇ ਹਰੀ ਦੇ ਪਿਆਰਿਆਂ ਦੇ ਵਿੱਚ ਭੇਦ ਨਹੀਂ ਹੋਇਆ ਕਰਦਾ, ਭੇਦ ਭਾਵ ਨਹੀਂ ਹੋਇਆ ਕਰਦਾ। ਉਹ ਗੁਰਮੁਖ ਪਿਆਰਿਓ, ਇੱਕ ਦਫਾ ਨਾ ਗੁਰੂ ਨਾਨਕ ਸਾਹਿਬ, ਕਿਉਂਕਿ ਗੁਰਮੁਖ ਪਿਆਰਿਓ ਜਦੋਂ ਜਦੋਂ ਮਰਦਾਨੇ ਨੂੰ ਭੁੱਖ ਲੱਗੀ ਆ ਉਦੋਂ ਉਦੋਂ ਹੀ ਸਤਿਗੁਰਾਂ ਨੇ ਕਿਸੇ ਨਾ ਕਿਸੇ ਦਾ ਉਧਾਰ ਕੀਤਾ, ਕਿਸੇ ਨਾ ਕਿਸੇ ਦਾ ਉਧਾਰ ਕੀਤਾ। ਉਹ ਗੁਰਮੁਖ ਪਿਆਰਿਓ, ਮਰਦਾਨਾ ਗੁਰੂ ਨਾਨਕ ਸਾਹਿਬ ਜੀ ਨੂੰ ਬੇਨਤੀ ਕਰਦਾ, ਕਹਿੰਦਾ ਮਹਾਰਾਜ ਆਪ ਜੀ ਕਿਰਪਾ ਕਰੋ, ਕੋਈ ਨਗਰ ਦੇਖ ਕੇ ਪ੍ਰਸਾਦੇ ਪਾਣੀ ਦਾ ਇੰਤਜ਼ਾਮ ਕਰੋ, ਭੁੱਖ ਬੜੀ ਜ਼ੋਰ ਕੀ ਲੱਗੀ ਹੈ। ਕਹਿੰਦਾ ਮਹਾਰਾਜ ਭੁੱਖ ਬੜੀ ਜ਼ੋਰ ਕੇ ਲੱਗੀ ਹੈ। ਹੁਣ ਸਤਿਗੁਰੂ ਜੀ ਕਹਿੰਦੇ ਮਰਦਾਨਿਆ ਕੋਈ ਗੱਲ ਨਹੀਂ ਭਾਈ, ਜੇ ਤੈਨੂੰ ਭੁੱਖ ਲੱਗੀ ਹੈ ਪ੍ਰਸ਼ਾਦਾ ਛਕਾ ਦਿੰਦੇ ਆ, ਤੈਨੂੰ ਪ੍ਰਸ਼ਾਦਾ ਛਕਾ ਦਿੰਦੇ ਆ ਜੇ ਤੈਨੂੰ ਭੁੱਖ ਲੱਗੀ ਹੈ ਭਾਈ। ਗੁਰਮੁਖ ਪਿਆਰਿਓ, ਸਤਿਗੁਰਾਂ ਨੇ ਇੰਨੇ ਬਚਨ ਕਿਹਾ ਤੇ ਥੋੜੀ ਜਿਹੀ ਦੂਰ ਗਏ ਨਾ, ਇੱਕ ਨਗਰ ਸਾਹਮਣੇ ਦਿਖ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਮਰਦਾਨਿਆ ਚਲੋ ਨਗਰ ਦੇ ਵਿੱਚ ਚੱਲੀਏ, ਉਹ ਸਾਹਮਣੇ ਨਗਰ ਦਿਖ ਰਿਹਾ। ਜਦੋਂ ਨਗਰ ਦੇ ਕੋਲ ਪਹੁੰਚੇ ਨਾ, ਨਗਰ ਦੇ ਬਾਹਰ ਪਿੰਡ ਦਾ ਨਾਮ ਕੀ ਲਿਖਿਆ ਹੋਇਆ ਸੀ? ਠੱਗਾਂ ਦਾ ਪਿੰਡ। ਗੁਰਮੁਖ ਪਿਆਰਿਓ, ਜਦੋਂ ਉਹ ਨਗਰ ਦੇ ਪਿੰਡ ਦੇ ਬਾਹਰ ਬੋਰਡ ਲੱਗਿਆ ਹੋਇਆ, ਪਿੰਡ ਦਾ ਨਾਮ ਪੜਿਆ ਠੱਗਾਂ ਦਾ ਪਿੰਡ। ਉਹ ਮਰਦਾਨਾ ਸਤਿਗੁਰਾਂ ਨੂੰ ਕਹਿੰਦਾ, ਸਤਿਗੁਰੂ ਜੀ ਇਹ ਬੜਾ ਅਲੱਗ ਜਿਹਾ ਨਾਮ ਰੱਖਿਆ ਇਹਨਾਂ ਨੇ, ਠੱਗਾਂ ਦਾ ਪਿੰਡ। ਹੁਣ ਸਤਿਗੁਰੂ ਜੀ ਕਹਿੰਦੇ ਮਰਦਾਨਿਆ ਸੱਚ ਗੱਲ ਹੈ, ਜਿਨ੍ਹਾਂ ਨੇ ਨਾਮ ਠੱਗਾਂ ਦਾ ਪਿੰਡ ਰੱਖਿਆ ਨਾ, ਤਾਂ ਸਾਰੇ ਪਿੰਡ ਦੇ ਵਿੱਚ ਠੱਗ ਹੀ ਨੇ। ਗੁਰਮੁਖ ਪਿਆਰਿਓ, ਜਦੋਂ ਮਰਦਾਨੇ ਨੂੰ ਇੰਨੀ ਗੱਲ ਆਖੀ, ਮਰਦਾਨਾ ਕਹਿੰਦਾ ਮਹਾਰਾਜ ਆਪਾਂ ਜ਼ਰੂਰੀ ਜਾਣਾ, ਆਪਾਂ ਕੀ ਕਰਨ ਜਾਣਾ? ਜੇ ਠੱਗਾਂ ਦਾ ਪਿੰਡ ਹੈ ਤੇ ਆਪਾਂ ਕੀ ਕਰਨ ਜਾਣਾ ਇਸ ਪਿੰਡ ਦੇ ਵਿੱਚ? ਉਹ ਗੁਰਮੁਖ ਪਿਆਰਿਓ, ਸਤਿਗੁਰੂ ਜੀ ਕਹਿੰਦੇ ਉਹ ਮਰਦਾਨਿਆ ਤੂੰ ਦੇਖ ਤਾਂ ਸਹੀ, ਉਹ ਰੰਗ ਕਰਤਾਰ ਦੇ। ਉਹ ਗੁਰਮੁਖ ਪਿਆਰਿਓ, ਇੰਨਾ ਬਚਨ ਕਹਿਣ ਦੀ ਦੇਰ ਸੀ, ਸਤਿਗੁਰੂ ਜੀ ਮਰਦਾਨੇ ਨੂੰ ਲੈ ਕੇ ਤੁਰ ਪਏ, ਮਰਦਾਨੇ ਨੂੰ ਲੈ ਕੇ ਤੁਰ ਪਏ। ਹੁਣ ਜਦੋਂ ਦੇਖਦੇ ਆ ਉੱਥੇ ਖੜੇ, ਥੋੜਾ ਜਿਹਾ ਅੱਗੇ ਜਾਂਦੇ ਨੇ, ਉਹ ਨਗਰ ਦੇ ਰਹਿਣ ਵਾਲੇ ਲੋਕ ਜਦੋਂ ਬਾਬਾ ਨਾਨਕ ਸਾਹਿਬ ਤੇ ਮਰਦਾਨੇ ਨੂੰ ਦੇਖਦੇ ਨੇ, ਆਪਸ ਦੇ ਵਿੱਚ ਗੱਲਾਂ ਕਰਦੇ ਨੇ, ਕਹਿੰਦੇ ਲੈ ਵੀ ਅੱਜ ਇਹਨਾਂ ਨੂੰ ਠੱਗੇ ਤੋਂ ਬਿਨਾਂ ਜਾਣ ਨਹੀਂ ਦੇਣਾ ਆਪਾਂ ਨੇ, ਅੱਜ ਇਹਨਾਂ ਨੂੰ ਠੱਗ ਲੈਣਾ ਹੈ। ਹੁਣ ਗੁਰਮੁਖ ਪਿਆਰਿਓ।